ਮੈਂ ਜੀ ਇੱਥੋਂ ਰਹਿਣ ਵਾਲਾ ਜੀ, ਛੋਟੇਪੁਰ ਦੇ।
ਉਹ ਕੀ ਕਹਿਣਾ ਚਾਹੋਗੇ ਜਿਹੜੇ ਗੰਦਗੀ ਦੇ ਢੇਰ ਲੱਗੇ ਹੋਏ ਨੇ?
ਜੀ ਸਰ ਜੀ, ਹੈ ਤੇ ਬੜੀ ਮਾੜੀ ਗੱਲ ਹੈ ਕਿਹੜੀ। ਹੁਣ ਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ, ਸਾਰੀ ਗੱਲ ਕਰਨੀ ਚਾਹੀਦੀ ਹੈ ਕਿਹੜੀ ਬਾਰੇ। ਇਹ ਅੱਗੇ ਵੀ ਸ਼ਾਇਦ ਖਬਰ ਇਸ ਚੀਜ਼ ਦੀ ਲਾਈ ਹੋਈ ਹੈ। ਤੇ ਤੇ ਮੈਂਬਰ ਜਿਹੜੇ ਬਣੇ ਆ, ਸਰਪੰਚ ਬਣੇ, ਇਹਨਾਂ ਨੂੰ ਚਾਹੀਦੀ ਹੈ ਗੱਲ ਕਰਨੀ ਚਾਹੀਦੀ।
ਔਰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਇਹ ਸਫਾਈ ਦੀ ਚਾਹੀਦੀ ਜ਼ਰੂਰੀ ਮਹਾਰਾਜ, ਅੱਗੇ ਆਉਣ ਵਾਲੀ ਗਰਮੀ 'ਚ ਕੀ ਹਾਲ ਹੋਏਗਾ।
ਵੱਲ ਜ਼ਿਲ੍ਹਾ ਪ੍ਰਧਾਨ ਵਿਸ਼ਵ ਹਿੰਦੂ ਸੁਰੱਖਿਆ ਦਲ ਤੋਂ। ਠੀਕ ਹੈ ਜੀ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਮੈਂ ਇਸ ਪੰਚਾਇਤਾਂ ਅੱਗੇ, ਦੋਵਾਂ ਪਿੰਡਾਂ ਦੀ ਪੰਚਾਇਤਾਂ ਅੱਗੇ ਮੰਗ ਕਰਦਾ ਮੈਂ ਕਿ ਸਾਡੇ ਇਸ ਛੋਟੇਪੁਰ ਦੇ ਵਿੱਚ ਰਤਨ ਕਲੋਨੀ ਦਾ ਕੂੜਾ ਔਰ ਸਾਡੇ ਛੋਟੇਪੁਰ ਦਾ ਜਿਹੜਾ ਕਲੂ- ਕੂੜਾ ਆ, ਉਹ ਲਿਆ ਕੇ ਭਈਏ ਇੱਥੇ ਸੁੱਟਦੇ ਨੇ। ਔਰ ਮੈਨੂੰ ਅੱਜ ਪਤਾ ਲੱਗਾ ਕਿ ਸਾਡੇ ਨਹਿਰ ਦੇ ਕੰਢੇ ਕੰਢੇ ਰਤਨ ਅਹ ਜੰਗਲਾਤ ਦੇ ਵਿੱਚ ਭਈਏ ਉੱਥੇ ਕੂੜਾ ਲਿਆ ਲਿਆ ਕੇ ਸੁੱਟਦੇ ਨੇ। ਔਰ ਮੈਂ ਪੰਚਾਇਤ ਅੱਗੇ ਇੱਕ ਰਿਕੁਐਸਟ ਕਰਨਾ ਮੈਂ ਕਿ ਜਲਦੀ ਤੋਂ ਜਲਦੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਏ, ਕਿਉਂਕਿ ਅੱਗੇ ਆਉਣ ਵਾਲੀਆਂ ਗਰਮੀਆਂ ਨੇ, ਗਰਮੀਆਂ ਦੇ ਵਿੱਚ ਵਿੱਚ ਮੱਖੀ ਮੱਛਰ ਪੈਦਾ ਹੁੰਦਾ ਹੈ, ਪੰਜਾਹ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਤੇ ਮੈਂ ਪੰਚਾਇਤ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਲਦੋਂ ਤੋਂ ਜਲਦੀ ਇਹ ਹੱਲ ਕੀਤਾ ਜਾਏ। ਜੇ ਅਗਰ ਨਹੀਂ ਇਹ ਹੱਲ ਕਰਦੇ ਤੇ ਫਿਰ ਇਸ ਤਰ੍ਹਾਂ ਹੋਏਗਾ ਕਿ ਅਸੀਂ ਕੋਈ ਆਪਣੀ ਕੋਈ ਕਾਰਵਾਈ ਕਰਕੇ ਦੱਸੀਏ ਤੇ ਫਿਰ ਉਹਦੇ ਵਿੱਚ ਕੋਈ ਮਜ਼ਾ ਨਹੀਂ ਹੈ। ਤੇ ਸਾਨੂੰ ਅਸੀਂ ਪ੍ਰਸ਼ਾਸਨ ਅੱਗੇ ਇੱਕ ਰਿਕੁਐਸਟ ਕਰਦੇ ਹਾਂ, ਅਸੀਂ ਸਾਰੀ ਪੰਚਾਇਤਾਂ ਅੱਗੇ, ਦੋਨੇ ਪੰਚਾਇਤਾਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਡੇ ਜਿਹੜੇ ਗੋਹਾ ਕੂੜਾ ਜਿਹੜਾ ਇੱਥੇ ਸੁੱਟਦੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਬੰਦ ਕਰਵਾਇਆ ਜਾਏ।
ਸਰ, ਕੀ ਨਾਮ ਹੈ ਆਪਣਾ?
ਮੇਰਾ ਅਮਨਦੀਪ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ, ਕੀ ਗੱਲਬਾਤ ਹੈ?
ਪਿੰਡ ਛੋਟੇਪੁਰ ਦਾ ਹੀ ਰਹਿਣ ਵਾਲਾ ਮੈਂ। ਮੈਂ ਦੇਖਦਾ ਕਿ ਵੱਖਰੇ ਵੱਖਰੇ ਸ਼ਹਿਰਾਂ ਦੇ ਲੋਕ, ਪਿੰਡਾਂ ਦੇ ਲੋਕ ਸਾਡੇ ਸੈਰ ਕਰਦੇ ਨੇ ਇੱਥੇ, ਲੇਕਿਨ ਪਿੰਡ ਦੇ ਵਾਤਾਵਰਣ ਨੂੰ ਖਰਾਬ ਕਰਨ ਲਈ ਇੱਥੇ ਕੂੜੇ ਦੇ ਢੇਰ ਲਗਾਏ ਗਏ ਨੇ। ਹੋਰ ਕੋਈ ਜਗ੍ਹਾ ਨਹੀਂ ਹੈਗੀ? ਸਰਕਾਰ ਅੱਗੇ ਇਹੀ ਅਪੀਲ ਹੈ, ਕੋਈ ਜਗ੍ਹਾ ਦੇਣ ਜਾਂ ਕੁਛ ਨਾ ਕੋਈ ਸੁਵਿਧਾ ਦੇਣ। ਉੱਦਾਂ ਦੇ ਪਿੰਡਾਂ ਲਈ ਸਰਕਾਰ ਕਹਿੰਦੀ ਹੈ ਕਿ ਮੈਂ ਬਥੇਰੇ ਉਪਰਾਲੇ ਕਰ ਰਹੀ ਹਾਂ, ਲੇਕਿਨ ਕੋਈ ਉਪਰਾਲਾ ਇਦਾਂ ਦਾ ਵੀ ਕਰੋ ਕਿ ਪਿੰਡ ਦਾ ਜਿਹੜਾ ਕੂੜਾ ਹੈ ਉਹ ਵੀ ਕਿਤੇ ਸੁੱਟਿਆ ਜਾਏ, ਠੀਕ ਹੈ ਨਾ? ਨਾਲ ਦੇ ਪਿੰਡਾਂ ਤੋਂ ਵੀ ਇਕੱਠਾ ਕਰਕੇ ਕੂੜਾ ਜਿਹੜਾ ਸਾਡੇ ਪਿੰਡ ਸੁੱਟਿਆ ਜਾਂਦਾ। ਅਸੀਂ ਵੀ ਇਸ ਚੀਜ਼ ਤੋਂ ਪਰੇਸ਼ਾਨ ਆ। ਅੱਗੇ ਗਰਮੀਆਂ ਸ਼ੁਰੂ ਹੋ ਜਾਣੀਆਂ, ਸਮੈਲ ਆਏਗੀ, ਬੱਚਿਆਂ ਦਾ ਸਰੀਰਕ ਜਿਹੜਾ ਆ ਹਿਸਾਬ ਕਿਤਾਬ ਖਰਾਬ ਹੋਏਗਾ, ਸਾਰਾ ਕੁਝ ਦੇਖਣਾ ਪਏਗਾ। ਉਹਦੇ ਲਈ ਸਰਕਾਰ ਅੱਗੇ ਇਹੀ ਅਪੀਲ ਹੈ ਕਿ ਕੁਛ ਨਾ ਕੁਛ ਉਪਰਾਲਾ ਜਿਹੜਾ ਜ਼ਰੂਰ ਕੀਤਾ ਜਾਏ ਇਸ ਚੀਜ਼ ਨੂੰ ਲੈ ਕੇ।
ਸਰ, ਜਿਹੜੀ ਸਾਡੇ ਛੋਟੇਪੁਰ ਦੀ ਅ, ਕੂੜੇ ਪ੍ਰੋਬਲਮ ਆ ਰਹੀ ਹੈ, ਉਹ ਸ਼ਮਸ਼ਾਨ ਘਾਟ ਲੋਕੀ ਕੂੜਾ ਸੁੱਟ ਕੇ ਚਲੇ ਜਾਂਦੇ ਨੇ ਤੇ ਉਹ ਭਈਏ ਜਿਹੜੇ ਬਾਹਰੋਂ ਆਉਂਦੇ ਨੇ, ਉਹ ਜਿੱਥੋਂ ਵੀ ਕੂੜਾ ਲਿਆ ਕੇ ਉੱਥੇ ਸੁੱਟ ਦਿੰਦੇ ਨੇ। ਅਸੀਂ ਉਹਦੀ ਦੇਖਭਾਲ ਜ- ਅ, ਨਿਗਰਾਨੀ ਵਿੱਚ ਅਸੀਂ ਬ- ਉਹਦੀ ਦੇਖ ਦੇਖਾਂਗੇ ਕਿਹੜਾ ਸੁੱਟਦਾ ਕਿਹੜਾ ਨਹੀਂ, ਉਹਦੇ ਕ- ਕਾਨੂੰਨੀ ਕਾਰਵਾਈ ਕਰਾਂਗੇ। ਜੋ ਕਾਨੂੰਨੀ ਕਾਰਵਾਈ ਬਣਦੀ ਹੋਏਗੀ, ਅਸੀਂ ਜ਼ਰੂਰ ਕਰਾਂਗੇ ਉਹਦੇ ਤੇ।
ਇਸ ਤਰ੍ਹਾਂ ਗੋਬਰ ਦੇ ਢੇਰ ਵੀ ਲੱਗਦਾ।
ਉਹਨਾਂ ਨੂੰ ਪਹਿਲੇ ਵੀ ਸਮਝਾ ਨੋਟਿਸ ਦਿੱਤੇ ਗਏ ਪਏ ਨੇ ਉਹਨਾਂ ਨੂੰ ਵੀ ਇੱਥੇ ਗੋਬਰ ਨਾ ਸੁੱਟੇ, ਬ- ਉਹ ਆਉਣ ਜਾਣ ਲੋਕਾਂ ਨੂੰ ਬੜੀ ਦਿੱਕਤ ਹੁੰਦੀ ਹੈ ਤੇ ਗੋਬਰ ਨਾ ਸੁੱਟਿਆ ਜਾਏ। ਤੇ ਉਹਨੂੰ ਅਸੀਂ ਪੰਚਾਇਤ ਵੱਲੋਂ ਡੀਡੀਪੀ ਵੱਲੋਂ ਮਤਲਬ ਉਸ ਨੋਟਿਸ ਵੀ ਦੇ ਚੁੱਕੇ ਹਾਂ ਅਸੀਂ ਉਹਨਾਂ ਨੂੰ। ਤੁਹਾਨੂੰ।